ਨਮਸਕਾਰ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਪੰਜਾਬ ਦੇ ਵਿੱਚ ਸੜਕ ਹਾਦਸਿਆਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਪਿਛਲੇ ਦਿਨੀਂ ਸਮਾਣਾ ਦੇ ਵਿੱਚ ਇੱਕ ਬੜਾ ਹੀ ਖਤਰਨਾਕ ਸੜਕ ਹਾਦਸਾ ਹੋਇਆ, ਜਿਸ ਨੂੰ ਲੈ ਕੇ ਮਸਲਾ ਕਾਫੀ ਭਖਿਆ ਵੀ ਹੋਇਆ। ਆਖਿਰ ਇਹ ਸੜਕ ਹਾਦਸੇ ਘਟ ਕਿਉਂ ਨਹੀਂ ਰਹੇ, ਜਦਕਿ ਸਰਕਾਰਾਂ ਇੰਨੀਆਂ ਕੋਸ਼ਿਸ਼ ਕਰਦੀਆਂ, ਇੰਨੇ ਦਾਅਵੇ ਕਰਦੀਆਂ ਨੇ, ਐਸਐਸਐਫ ਬਣਾਈ ਗਈ ਹੈ ਸਪੈਸ਼ਲੀ ਇਸੇ ਵਾਸਤੇ, ਲੇਕਿਨ ਇਹ ਹਾਦਸੇ ਘਟਣ ਦਾ ਨਾਮ ਨਹੀਂ ਲੈ ਰਹੇ ਨੇ। ਇਸੇ ਮਸਲੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਅੱਜ ਸਟੂਡੀਓ 'ਚ ਮੌਜੂਦ ਨੇ Amritpal Singh Bablu, ਅੰਮ੍ਰਿਤਸਰ ਤੋਂ ਸੋਸ਼ਲ ਐਕਟਿਵਿਸਟ ਨੇ ਔਰ ਖਾਸ ਕਰਕੇ ਅਜਿਹੇ ਮਸਲੇ ਇਹ ਚੁੱਕਦੇ ਨੇ ਤੇ ਅੱਜ ਇਹਨਾਂ ਨਾਲ ਸਟੂਡੀਓ 'ਚ ਇਸੇ ਬਾਰੇ ਗੱਲਬਾਤ ਕਰਾਂਗੇ। ਬਬਲੂ ਜੀ, ਤੁਹਾਡਾ ਸਵਾਗਤ ਹੈ Dainik Savera ਤੇ ਜੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਸ ਕਾਬਲ ਸਮਝਿਆ ਕਿ ਆਪਣੀ ਗੱਲ ਜਿਹੜੀ ਹੈ ਮੈਂ ਤੁਹਾਡੇ ਜਰੀਏ ਜਿਹੜੇ ਪੂਰੇ ਪੰਜਾਬ ਦੇ ਅਤੇ ਦੇਸ਼ ਦੇ ਲੋਕਾਂ ਦੇ ਅੱਗੇ ਜਿਹੜੀ ਉਹ ਰੱਖ ਸਕਦਾ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਅੰਮ੍ਰਿਤਪਾਲ ਜੀ, ਤਾਂ ਸਭ ਤੋਂ ਪਹਿਲਾਂ ਇਹ ਗੱਲ ਦੱਸੋ ਕਿ ਸੜਕ ਹਾਦਸਿਆਂ ਦੀ ਗਿਣਤੀ ਘਟਣ ਦੀ ਬਜਾਏ, ਹਾਲਾਂਕਿ ਦਾਅਵੇ ਤੇ ਇਹੀ ਕੀਤੇ ਜਾਂਦੇ ਕਿ ਘਟ ਰਹੀ ਹੈ, ਲੇਕਿਨ ਘਟ ਨਹੀਂ ਰਹੀ। ਹੁਣ ਸਗੋਂ ਹਾਦਸੇ ਇੰਨੇ ਕੁ ਜ਼ਬਰਦਸਤ ਹੁੰਦੇ ਨੇ ਕਿ ਉਹਦੇ 'ਚ ਮੌਤਾਂ ਦੀ ਗਿਣਤੀ ਵੱਧਦੀ ਹੈ।
ਜੀ ਜੀ ਬਿਲਕੁਲ ਜੀ। ਇਹਦੇ ਵਿੱਚ ਅਗਰ ਆਪਾਂ ਰੂਟ ਕੋਜ਼ ਦੀ ਗੱਲ ਕਰ ਲਈਏ ਵੀ ਇਹ ਹਾਦਸੇ ਵੱਧ ਕਿਉਂ ਰਹੇ ਨੇ, ਮੈਂ ਰੀਸੈਂਟਲੀ ਅਗਰ ਸਮਾਣੇ ਦੀ ਆਪਾਂ ਗੱਲ ਕਰ ਲਈਏ, ਜਿਹਦੇ ਵਿੱਚ ਬੱਚਿਆਂ ਨੇ ਆਪਣੀ ਜਾਨ ਗਵਾਈ ਤੇ ਅੱਜ ਉਹਨਾਂ ਦੇ ਮਾਪਿਆਂ ਨੂੰ ਇਨਸਾਫ ਲੈਣ ਲਈ ਸੜਕਾਂ ਤੇ ਬੈਠਣਾ ਪੈ ਰਿਹਾ। ਪਰਸੋਂ ਸ਼ਾਇਦ ਮੈਡਮ ਡੀਸੀ ਜਿਹੜੇ ਉੱਥੇ ਗਏ ਸੀ ਤੇ ਜਿਹੜੇ ਪੇਰੈਂਟਸ ਨੇ ਉਹਨਾਂ ਨੇ ਉਹਨਾਂ ਦੀ ਆਰਤੀ ਕੀਤੀ ਵੀ ਤੁਸੀਂ ਦੇਰ ਆਏ ਹੋ, ਇੱਕ ਮਹੀਨੇ ਬਾਅਦ ਤੁਹਾਨੂੰ ਪਤਾ ਲੱਗਿਆ। ਸੀਐਮ ਸਾਹਿਬ ਵੀ ਸ਼ਾਇਦ ਉੱਥੇ ਗਏ ਨੇ। ਹੁਣ ਰੂਟ ਕੋਜ਼ ਕੀ ਹੈ? ਰੀਸੈਂਟਲੀ ਮੇਰੇ ਧਿਆਨ ਦੇ ਵਿੱਚ ਇੱਕ ਮਾਮਲਾ ਹੈ, ਕਿਉਂਕਿ ਅਸੀਂ ਬਹੁਤ ਸਾਰੇ ਇਸ਼ੂਜ਼ ਜਿਹੜੇ ਆਰਟੀਏ ਨਾਲ ਰਿਲੇਟਡ, ਜਿਹੜਾ ਟਰਾਂਸਪੋਰਟ ਅਥਾਰਟੀ ਹੈ, ਉਹਦੇ ਸੰਬੰਧੀ ਚੁੱਕਦਾ ਰਿਹਾ ਮੈਂ। ਰੀਸੈਂਟਲੀ ਇੱਕ ਇਸ਼ੂ ਆਇਆ, ਇੱਕ ਗੁਰਮੀਤ ਸਿੰਘ ਨੇ, ਮੋਟਰ ਵਹੀਕਲ ਇੰਸਪੈਕਟਰ। ਹੁੰਦਾ ਕੀ ਹੈ, ਉਹ ਪਟਿਆਲਾ ਦੇ ਵਿੱਚ, ਜਿਹੜਾ ਸਮਾਣਾ ਹੈ ਉਹ ਪਟਿਆਲੇ ਦੇ ਵਿੱਚ ਹੀ ਪੈਂਦਾ, ਉਹ ਪਟਿਆਲਾ ਦੇ ਵਿੱਚ ਤਾਇਨਾਤ ਰਹਿੰਦੇ ਨੇ। ਤਾਂ 12 ਨਵੰਬਰ, ਸੌਰੀ, 12 ਦਸੰਬਰ 2024 ਨੂੰ ਉਹਨਾਂ ਉੱਤੇ ਵਿਜੀਲੈਂਸ ਵੱਲੋਂ 14,000 ਰੁਪਏ ਦੀ ਰਿਸ਼ਵਤ ਦੇ ਨਾਲ ਉਹਨਾਂ ਨੂੰ ਫੜਿਆ ਜਾਂਦਾ। ਉਹਨਾਂ ਉੱਤੇ ਐਫਆਈਆਰ ਨੰਬਰ 55 ਜਿਹੜੀ ਉਹ ਦਰਜ ਕੀਤੀ ਜਾਂਦੀ ਹੈ। ਵਾਪਰਦਾ ਕੀ ਹੈ ਕਿ 20 ਜਨਵਰੀ ਨੂੰ ਉਹਨਾਂ ਦੀ ਬੇਲ ਹੁੰਦੀ ਹੈ, ਉਹ ਅੰਦਰ ਰਹਿ ਕੇ ਆਉਂਦੇ ਨੇ, ਵਾਪਸ ਆ ਕੇ ਉਹਨਾਂ ਨੂੰ ਮੁੜ ਤੋਂ ਐਮਵੀਆਈ ਹੁਸ਼ਿਆਰਪੁਰ ਲਗਾ ਦਿੱਤਾ ਜਾਂਦਾ ਹੈ। ਤੇ ਮੈਨੂੰ ਇਸ ਮੰਦਭਾਗੀ ਗੱਲ ਦੱਸਣ ਲੱਗਿਆਂ ਸ਼ਰਮ ਆਉਂਦੀ ਹੈ ਕਿ 23 ਮਈ ਨੂੰ, ਹੁਣ ਤੋਂ 10-15 ਦਿਨ ਪਹਿਲਾਂ, ਉਹਨਾਂ ਨੂੰ ਹੁਸ਼ਿਆਰਪੁਰ ਦੇ ਨਾਲ ਨਾਲ ਐਮਵੀਆਈ ਮੋਟਰ ਵਹੀਕਲ ਇੰਸਪੈਕਟਰ ਦਾ ਜਿਹੜਾ ਚਾਰਜ ਆ ਉਹ ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ ਤੇ ਸ਼੍ਰੀ ਮੁਕਤਸਰ ਸਾਹਿਬ ਦਾ ਐਡੀਸ਼ਨਲ ਦੇ ਦਿੱਤਾ ਜਾਂਦਾ ਹੈ। ਹੁਣ ਉਹਨਾਂ ਦਾ ਕੰਮ ਕੀ ਹੈ? ਐਮਵੀਆਈ ਇੰਸਪੈਕਟਰ ਦਾ ਕੰਮ ਆ ਕਿ ਆਪਾਂ ਚੈੱਕ ਕਰਨਾ ਕਿ ਜਿਹੜੀ ਕਮਰਸ਼ੀਅਲ ਜਾਂ ਨੋਨ ਕਮਰਸ਼ੀਅਲ ਗੱਡੀ ਸਾਡੇ ਕੋਲ ਆਈ ਹੈ, ਕਿ ਉਹ ਫਿੱਟ ਹੈਗੀ ਹੈ, ਕਿ ਉਹ ਚੱਲਣ ਦੇ ਲਾਇਕ ਹੈਗੀ ਹੈ, ਕਿ ਉਹ ਰੋਡ ਉੱਤੇ ਚੱਲ ਕੇ ਕੋਈ ਨੁਕਸਾਨ ਤਾਂ ਨਹੀਂ ਕਰੂਗੀ। ਆਪਾਂ ਇਹ ਚੀਜ਼ਾਂ ਤਾਂ ਚੈੱਕ ਕਰ ਲੈਂਦੇ ਆ ਕਿ ਐਕਸੀਡੈਂਟ ਹੋ ਗਿਆ, ਉਹਦੇ ਕਾਰਨ ਕੀ ਸੀ, ਉਸ ਤੋਂ ਬਾਅਦ ਪੁਲਿਸ ਤੇ ਪ੍ਰੈਸ਼ਰ ਪੈਂਦਾ, ਸਰਕਾਰ ਤੇ ਪੈਂਦਾ, ਪਰ ਅਜਿਹਾ ਅਫਸਰ ਜਿਹੜਾ 14,000 ਰੁਪਏ ਦੀ ਰਿਸ਼ਵਤ ਦੇ ਵਿੱਚ ਬੇਲ ਉੱਤੇ ਬਾਹਰ ਹੋਵੇ, ਕੀ ਸਰਕਾਰ ਉਹਨੂੰ ਦੁਬਾਰਾ ਪਬਲਿਕ ਡੀਲਿੰਗ ਵਾਲੀ ਪੋਸਟ ਤੇ ਲਗਾ ਸਕਦੀ ਹੈ? ਕੀ ਅਸੀਂ ਇਹਨੂੰ ਇਹੋ ਜਿਹੇ ਅਫਸਰਾਂ ਨੂੰ ਇਸ ਥਾਵਾਂ ਤੇ ਇਸ ਤਰ੍ਹਾਂ ਤੈਨਾਤ ਕਰਕੇ ਅਸੀਂ ਇਹ ਜਿਹੜੀ ਕਰਪਸ਼ਨ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਹੈ, ਇਹ ਉਹਨੂੰ ਮੂੰਹ ਚਿੜਾ ਰਹੇ ਆ ਕਿ ਅਸੀਂ ਲੋਕਾਂ ਨੂੰ ਖੁੱਲ੍ਹੇਆਮ ਛੱਡ ਰਹੇ ਹਾਂ ਇਹੋ ਜਿਹੇ ਅਫਸਰਾਂ ਅੱਗੇ ਕਿ ਤੁਸੀਂ ਰੱਜ ਕੇ ਲੁੱਟੋ। ਪਹਿਲਾਂ ਤੁਸੀਂ ਪਟਿਆਲਾ ਲੁੱਟਦੇ ਸੀ, ਹੁਣ ਤੁਸੀਂ ਬਾਕੀ ਜ਼ਿਲ੍ਹਾ ਜਿਹੜੇ ਆ ਉਹ ਤਰੀਕੇ ਨਾਲ ਲੁੱਟੋ, ਤਾਂ ਕਿ ਜਦੋਂ ਇੰਸਪੈਕਸ਼ਨ ਦੇ ਵਿੱਚ ਜਦੋਂ ਗਲਤੀ ਪਾਈ ਜਾਂਦੀ ਹੈ, ਜਦੋਂ ਗੱਡੀ ਫਿੱਟ ਹੀ ਨਹੀਂ ਹੈ, ਇਹ ਕੀ ਕਰਦੇ ਨੇ, ਵਿਦਆਊਟ ਚੈਕਿੰਗ ਏਜੰਟਾਂ, ਇਹਨਾਂ ਨੇ ਅੱਗੇ ਆਪਣੇ ਏਜੰਟ ਰੱਖੇ ਹੋਏ ਨੇ। ਇਹਨਾਂ ਸਾਰੇ RTA ਦਫ਼ਤਰਾਂ ਦਾ ਬਹੁਤਿਆਂ ਦਾ ਇਹੀ ਹਾਲ ਹੈ। ਉਹਦੇ ਵਿੱਚ ਏਜੰਟ ਜਾ ਕੇ ਇਹਨਾਂ ਨੂੰ ਜਿਹੜੇ ਪੈਸੇ ਦਿੰਦੇ ਨੇ ਅੰਡਰ ਦਾ ਟੇਬਲ, ਤੇ ਇਹ ਬਿਨਾਂ ਗੱਡੀ ਚੈੱਕ ਕੀਤੇ, ਬਿਨਾਂ ਟਿੱਪਰ ਚੈੱਕ ਕੀਤੇ, ਬਿਨਾਂ ਸਕੂਲ ਵੈਨਾਂ ਚੈੱਕ ਕੀਤੇ, ਬਿਨਾਂ ਕਮਰਸ਼ੀਅਲ ਵਹੀਕਲ ਜਿਹੜੇ ਚੈੱਕ ਕੀਤੇ, ਉਹਨਾਂ ਨੂੰ ਪਾਸ ਕਰ ਦਿੱਤੇ ਜਾਂਦੇ ਨੇ। ਹਜੇ ਕਿ ਉਹਦੇ ਵਿੱਚ ਕਈ ਜਿਹੜੀਆਂ ਕਾਨੂੰਨਾਂ ਦੇ ਵਿੱਚ ਤਰੁੱਟੀਆਂ ਨੇ, ਆਪਾਂ ਦੇਖੀਏ ਉਹਦੇ ਵਿੱਚ ਵੀ ਕਈ ਚੀਜ਼ਾਂ ਨੂੰ ਇਹ ਬਾਈਪਾਸ ਕਰਕੇ, ਕਾਨੂੰਨਾਂ ਨੂੰ ਛਿੱਕੇ ਟੰਗ ਕੇ ਉਹਨਾਂ ਗੱਡੀਆਂ ਨੂੰ ਪਾਸ ਕੀਤਾ ਜਾਂਦਾ ਹੈ। ਉਹ ਸੜਕਾਂ ਤੇ ਜਾ ਕੇ ਉਹ ਐਕਸੀਡੈਂਟ ਕਰਦੀਆਂ ਨੇ, ਲੋਕਾਂ ਦੀਆਂ ਜਾਨ ਲੈਂਦੀਆਂ ਨੇ। ਉਸ ਤੋਂ ਬਾਅਦ ਜਦੋਂ ਇਹ ਰੌਲਾ ਪੈਂਦਾ, ਉਦੋਂ ਅਸੀਂ ਥੋੜ੍ਹੇ ਦਿਨ ਅਵੇਅਰ ਹੁੰਦੇ ਹਾਂ, ਉਸ ਤੋਂ ਬਾਅਦ ਅਸੀਂ ਫਿਰ ਉਸੇ ਉਸੇ ਜਗ੍ਹਾ ਤੇ ਆ ਜਾਂਦੇ ਹਾਂ। ਅੱਜ ਉਹ ਪੇਰੈਂਟਸ ਜਿਹੜੇ ਨੇ, ਉਹਨਾਂ ਦਾ ਮੈਂ ਦਰਦ ਸੁਣ ਰਿਹਾ ਸੀਗਾ, ਕਿਸ ਤਰੀਕੇ ਨਾਲ ਬੱਚਿਆਂ ਨੂੰ ਗਵਾਉਣ ਤੋਂ ਬਾਅਦ ਉਹ ਕਿਸ ਤਰੀਕੇ ਨਾਲ ਆਪਣਾ ਪ੍ਰਦਰਸ਼ਨ ਕਰ ਰਹੇ ਨੇ। ਇੱਕ ਉਹਨਾਂ ਨੇ ਆਪਣਾ ਬੱਚਾ ਗਵਾ ਲਏ, ਦੂਸਰਾ ਉਹਨਾਂ ਨੂੰ ਸੜਕਾਂ ਤੇ ਇਨਸਾਫ ਲੈਣ ਲਈ ਜਿਹੜਾ ਬੈਠਣਾ ਪੈ ਰਿਹਾ, ਤੇ ਸਾਡਾ ਡਿਪਾਰਟਮੈਂਟ ਇਹੀ ਡਿਸਾਈਡ ਨਹੀਂ ਕਰ ਪਾ ਰਿਹਾ ਵੀ ਟਿੱਪਰ ਦਾ ਮਾਲਕ ਕੌਣ ਸੀਗਾ। ਇਸ ਉੱਤੇ ਵੀ ਕੰਟਰੋਵਰਸੀ ਚੱਲ ਰਹੀ। ਗੱਲ ਇੱਥੇ ਨਹੀਂ ਮੁੱਕਦੀ, ਸਾਡੇ ਪੰਜਾਬ ਨੂੰ ਇਸ ਗੱਲ ਉੱਤੇ ਧਿਆਨ ਦੇਣਾ ਪਵੇਗਾ। ਜਿਹੜਾ ਅਸੀਂ ਡਰਾਈਵਿੰਗ ਲਾਇਸੈਂਸ ਬਣਾਉਂਦੇ ਆ, ਇਹਦੇ ਵਿੱਚ ਵੱਡੇ ਲੈਵਲ ਤੇ ਘਪਲਾ ਚੱਲ ਰਿਹਾ। ਚੱਲਦਾ ਕੀ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਜਦੋਂ ਤੁਸੀਂ ਲਾਇਸੈਂਸ ਅਪਲਾਈ ਕਰਦੇ ਹੋ, ਪਹਿਲਾਂ ਲਰਨਿੰਗ ਬਣਦਾ, ਉਹਦੇ ਬਾਅਦ ਇਹ ਫਾਈਨਲ ਲਾਇਸੈਂਸ ਵਾਸਤੇ ਤੁਹਾਨੂੰ ਆਪਣੀ ਕਾਰ, ਅਗਰ ਤੁਸੀਂ ਕਾਰ ਦਾ ਅਪਲਾਈ ਕੀਤਾ, ਮੋਟਰਸਾਈਕਲ ਦਾ ਅਪਲਾਈ ਕੀਤਾ, ਉੱਥੇ ਜਾ ਕੇ ਤੁਸੀਂ ਟੈਸਟ ਦੇਣਾ ਹੁੰਦਾ ਹੈ। ਤੇ ਸਾਡੇ RTA ਦਫ਼ਤਰ ਦੇ ਵਿੱਚ ਬੈਠੇ ਮੁਲਾਜ਼ਮ ਜਿਹੜੇ ਨੇ, ਉਹ ਲੋਕਾਂ ਦੀ ਐਬਸੈਂਸ ਦੇ ਵਿੱਚ ਜਿਹੜਾ ਆ ਉਹ ਟੈਸਟ ਪਾਸ ਕਰ ਰਹੇ ਨੇ। ਤੇ ਸਾਡੇ ਲੋਕ ਦੇਖੋ, ਜਿਨ੍ਹਾਂ ਨੇ ਟੈਸਟ ਦਿੱਤਾ ਹੀ ਨਹੀਂ, ਜਿਨ੍ਹਾਂ ਨੇ ਡਰਾਈਵਿੰਗ ਦਾ ਟੈਸਟ ਪਾਸ ਵੀ ਨਹੀਂ ਕੀਤਾ, ਉਹ ਸੜਕ ਦੇ ਉੱਤੇ ਇੱਕ ਬੰਬ ਬਣ ਕੇ ਗੱਡੀਆਂ ਚਲਾ ਰਹੇ ਨੇ। ਉਹਨਾਂ ਨਾਲ ਜਿਹੜੇ ਆ ਦੁਰਘਟਨਾ ਵੱਧ ਰਹੀ ਹੈ। ਆਪਾਂ ਜਦੋਂ ਲਾਇਸੈਂਸ ਚੈੱਕ ਕਰਦੇ ਆ ਤੇ ਉਹ ਪਾਸ ਕੀਤਾ ਦਿਖਾਇਆ ਜਾਂਦਾ, ਨਾ ਤੁਸੀਂ ਉੱਤੇ ਕੋਈ ਕਾਰਵਾਈ ਕਰ ਸਕਦੇ ਹੋ ਉਸ ਤਰੀਕੇ ਦੀ ਕਿ ਇਹਨੂੰ ਜਾਂਚ ਨਹੀਂ ਸੀਗੀ ਜਾਂ ਇਹ ਪਾਸ ਨਹੀਂ ਕੀਤਾ ਸੀ ਇਹਨੇ ਟੈਸਟ। ਉਹਦੇ ਨਾਲ ਜਿਹੜੇ ਸਾਡੇ ਹਾਦਸੇ ਆ, ਇਹ ਬਹੁਤ ਜ਼ਿਆਦਾ ਵੱਧ ਰਹੇ ਆ। ਸਾਨੂੰ ਪੰਜਾਬ ਨੂੰ, ਲੋਕਾਂ ਨੂੰ ਆਪ ਅਵੇਅਰ ਹੋਣਾ ਪਏ।
ਪਰ ਕਾਰਵਾਈ ਤੇ ਕੀਤੀ ਜਾ ਸਕਦੀ ਹੈ, ਕਿਉਂਕਿ ਜਿੱਥੇ ਵੀ ਡਰਾਈਵਿੰਗ ਟੈਸਟ ਹੁੰਦਾ ਅੱਜ ਕੱਲ੍ਹ, ਉੱਥੇ CCTV ਕੈਮਰੇ ਲੱਗੇ ਹੋਏ ਆ। ਬਕਾਇਦਾ ਗੱਡੀ ਦਾ ਨੰਬਰ ਉਹਦੇ 'ਚ ਕੈਮਰਿਆਂ ਦੇ ਵਿੱਚ ਦੇਖਿਆ ਜਾਂਦਾ ਵਾ, ਕੈਮਰੇ ਵਿੱਚ ਨੋਟ ਕੀਤਾ, ਉੱਥੇ ਜਿਹੜਾ ਬੰਦਾ ਡਰਾਈਵਿੰਗ ਟੈਸਟ ਦੇ ਰਿਹਾ, ਉਹਦਾ ਫੇਸ ਬਕਾਇਦਾ ਉਹਦੇ 'ਚ ਮੋਨੀਟਰ ਕੀਤਾ ਜਾਂਦਾ। ਤੇ ਇਹ ਕਾਰਵਾਈ ਜੇ ਕਰਨੀ ਚਾਹਣ ਤਾਂ ਹੋ ਸਕਦੀ ਕਾਰਵਾਈ ਨਹੀਂ?
ਬੇਸਿਕਲੀ ਦੇਖੋ ਜੀ, ਇਹਦੇ ਵਿੱਚ ਪਹਿਲਾਂ ਵੀ ਮੇਰੀ ਕਈ ਕੰਪਲੇਂਟ ਜਿਹੜੀਆਂ ਵਿਜੀਲੈਂਸ ਨੂੰ ਕੀਤੀਆਂ, ਅੰਮ੍ਰਿਤਸਰ ਵਿਜੀਲੈਂਸ ਦੇ ਵਿੱਚ ਇਹਦੀ ਜਾਂਚ ਵੀ ਚੱਲ ਰਹੀ ਹੈ। ਇਹਨਾਂ ਨੇ ਚੋਰ ਮੋਰੀਆਂ ਰੱਖੀਆਂ ਹੋਈਆਂ, CCTV ਕੈਮਰੇ ਇਹਨਾਂ ਦੇ ਬੰਦ ਰਹਿੰਦੇ ਨੇ। ਜਦੋਂ ਇਹ ਜਾਂਚ ਕਰਦੇ ਨੇ, ਉਹਦੇ ਵਿੱਚ ਪਾਇਆ ਜਾਂਦਾ ਹੈ ਕਿ CCTV ਬੰਦ ਸੀਗੇ। ਇਹਨਾਂ ਦਾ ਜਿਹੜਾ ਪਹਿਲਾਂ ਇਹਨਾਂ ਦਾ ਟਾਈ ਅਪ ਸੀਗਾ ਸਮਾਰਟ ਚਿਪ ਕੰਪਨੀ ਦਾ ਨਾਲ ਐਸੇ ਸਰਵਿਸ ਪ੍ਰੋਵਾਈਡਰ।
ਸਮਾਰਟ ਚਿਪ ਕੰਪਨੀ ਦੇ ਸੌਫਟਵੇਅਰ ਦੇ ਵਿੱਚ ਇਹੋ ਜਿਹੀਆਂ ਖਾਮੀਆਂ ਸੀਗੀਆਂ ਕਿ ਆਪਦੇ ਸਿਸਟਮ ਦੇ ਨਾਲ ਹੀ ਬੰਦਾ ਇੱਥੇ ਬੈਠਾ ਕਿ ਨਹੀਂ। ਜੇ ਬੰਦਾ ਕੈਨੇਡਾ ਬੈਠਾ, ਅਮਰੀਕਾ ਬੈਠਾ, ਤੁਸੀਂ ਲਾਇਸੈਂਸ ਇੱਥੇ ਅੰਮ੍ਰਿਤਸਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਿਤੇ ਬਣਾਉਣਾ ਚਾਹੁੰਦੇ ਹੋ, ਤੁਸੀਂ ਕੇਵਲ ਉਹਦੀ ਫੋਟੋ ਲੈ ਕੇ ਆਉਣੀ ਹੈ, ਫੋਟੋ ਤੋਂ ਫੋਟੋ ਉਹਦੀ ਪ੍ਰੈਜ਼ੈਂਸ ਸ਼ੋ ਕਰਕੇ ਲਾਇਸੈਂਸ ਜਿਹੜਾ ਉਹਨੂੰ ਜਾਰੀ ਕਰ ਦਿੰਦੇ ਨੇ। ਮੈਂ ਕਈ ਕੇਸ ਇਹੋ ਜਿਹੇ ਹਾਈਲਾਈਟ ਕੀਤੇ ਸੀਗੇ ਕਿ ਬੰਦਾ ਇੱਥੇ ਸੀਗਾ ਹੀ ਨਹੀਂ। ਇਹਦੀ ਜਾਂਚ ਵੀ ਕੀਤੀ ਗਈ, ਡੀਸੀ ਗੁਰਦਾਸਪੁਰ ਨੇ ਇਹਦੀ ਜਾਂਚ ਕੀਤੀ, ਡੀਸੀ ਅੰਮ੍ਰਿਤਸਰ ਨੇ ਜਿਹੜੀ ਉਸ ਕੇਸ ਦੀ ਜਾਂਚ ਕੀਤੀ। ਜਾਂਚ ਦੇ ਵਿੱਚ ਕੇਵਲ, ਕਿਉਂਕਿ ਇਹਦੇ ਵਿੱਚ ਅਮਾਉਂਟ ਬਹੁਤ ਵੱਡੀ ਹੈ, ਦੇਖੋ ਰੋਜ਼ ਦਾ 120 ਟੈਸਟ ਹੁੰਦੇ ਨੇ ਜਿਹੜੇ ਡਰਾਈਵਿੰਗ ਟੈਸਟ ਟਰੈਕ ਉੱਤੇ, 20 ਦਿਨ ਕੰਮ ਚੱਲਦਾ ਹੈ। ਆਪਾਂ ਲਾ ਲਈਏ ਵੀ ਜਿਸ ਤਰੀਕੇ ਨਾਲ ਇਹ ਟੈਸਟ ਕਰ ਰਹੇ ਨੇ ਇੱਕ ਮਹੀਨੇ ਦੇ ਵਿੱਚ ਉਹਦੇ ਇੱਕ ਟੈਸਟ ਦਾ ਲਗਭਗ 2500 ਰੁਪਿਆ ਚਾਰਜ ਜਿਹੜਾ ਇਹ ਕਰਦੇ ਨੇ, ਅਗਰ ਬੰਦੇ ਨੇ ਟੈਸਟ ਨਹੀਂ ਦੇਣਾ ਤੇ। ਰੋਜ਼ਾਨਾ ਲੱਖਾਂ ਰੁਪਏ ਦੀ ਅਮਾਉਂਟ ਜਿਹੜੀ ਇਹ ਤੋਂ ਕਲੈਕਸ਼ਨ ਹੁੰਦੀ ਹੈ ਤੇ ਉਹ ਮਹੀਨੇ ਦੇ ਵਿੱਚ ਕਰੋੜਾਂ ਦੀ ਚੱਲ ਜਾਂਦੀ ਹੈ। ਜਿੰਨਾ ਜ਼ਿਆਦਾ ਪੈਸਾ ਇਹਦੇ ਵਿੱਚ ਇਨਵੋਲਵ ਹੈ, ਜਦੋਂ ਸਰਕਾਰ ਇਹ 'ਤੇ ਜਾਂਚ ਕਰਨ ਲੱਗਦੀ ਹੈ, ਕਿਉਂਕਿ ਪੈਸਾ ਕਮਾਉਣ ਵਾਲੇ ਜ਼ਿਆਦਾ ਨੇ ਇਹਦੇ ਵਿੱਚ, ਪੈਸਾ ਇਨਵੋਲਵ ਬਹੁਤ ਜ਼ਿਆਦਾ ਆ, ਉਹ ਕਿਤੇ ਨਾ ਕਿਤੇ ਖਾਨਾ ਪੂਰਤੀ ਕਰਕੇ ਉਸ ਮਾਮਲੇ ਨੂੰ ਦਬਾ ਦਿੱਤਾ ਜਾਂਦਾ ਹੈ ਤੇ ਉਹ ਮਾਮਲਾ ਜਿਹੜਾ ਦੱਬਿਆ ਰਹਿ ਜਾਂਦਾ। ਜਦੋਂ ਕੋਈ ਵੱਡਾ ਹਾਦਸਾ ਹੁੰਦਾ, ਉਦਣ ਸਾਨੂੰ ਇਸ ਗੱਲ ਦਾ ਚੇਤਾ ਆਉਂਦਾ ਵੀ ਇਹਦੇ ਪਿੱਛੇ ਕਾਰਨ ਕੀ ਸੀਗਾ। ਮੈਂ ਤੇ ਆਪ ਜੀ ਦੇ ਚੈਨਲ ਦੇ ਜ਼ਰੀਏ ਸਰਕਾਰ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਇਹਦਾ ਕੋਈ ਹੱਲ ਲੱਭਿਆ ਜਾਵੇ। ਕਾਰਵਾਈ ਅਸੀਂ ਕਰਤੀ, ਇਸ ਲਾਇਸੈਂਸ ਦੀ ਇਨਕੁਆਇਰੀ ਦੇ ਵਿੱਚ ਕਿੱਡੇ ਕਿੱਡੇ ਵੱਡੇ ਅਫਸਰਾਂ ਉੱਤੇ ਕਾਰਵਾਈ ਕੀਤੀ ਗਈ, ਕਿਸ ਤਰੀਕੇ ਨਾਲ ਉਹ ਸੈਟਿੰਗ ਕਰਨ ਲੱਗੇ, ਆਰਟੀਐਸ ਦੇ ਉੱਤੇ ਕਾਰਵਾਈ ਹੋਈ, ਪਰ ਅੱਜ ਵੀ ਜਾਂਚ ਜਿਹੜੀ ਆ ਉਹ ਕਈ ਦਫ਼ਤਰਾਂ ਦੇ ਵਿੱਚ ਪੈਂਡਿੰਗ ਚੱਲ ਰਹੀ ਹੈ, ਜਾਂਚ ਨੂੰ ਲਮਕਾਇਆ ਜਾ ਰਿਹਾ। ਮੈਂ ਕੇਵਲ ਅੰਮ੍ਰਿਤਸਰ ਦੀ ਗੱਲ ਕਰਨਾ ਤਾਂ ਕਈ ਲੋਕ ਇੱਥੋਂ ਭਗੌੜੇ ਹੋਏ ਨੇ, ਕਈ ਲੋਕ ਜਿਨ੍ਹਾਂ ਦਾ ਨਾਮ ਹੈ ਉਸ ਜਾਂਚ ਦੇ ਵਿੱਚ, ਉਹ ਸ਼ਹਿਰ ਛੱਡ ਕੇ ਆਸੇ-ਪਾਸੇ ਹੋਏ ਨੇ ਕਿ ਕਿਤੇ ਨਾ ਕਿਤੇ ਅਸੀਂ ਕਿਤੇ ਕਾਬੂ ਨਾ ਆ ਜਾਈਏ। ਜਾਂਚ ਕੇਵਲ ਨਾਮ ਦੀ ਰਹਿ ਗਈ, ਜਾਂਚ ਕੇਵਲ ਇਹ ਦਿਖਾਉਣ ਵਾਸਤੇ ਰਹਿ ਗਿਆ ਕਿ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਪਰ ਸਰਕਾਰ ਕਿਸ ਹੱਦ ਤੱਕ ਜਿਹੜੀ ਹੈ ਉਹ ਲੋਕਾਂ ਦੀ ਮਦਦ ਕਰੇ, ਕਿਉਂਕਿ ਜਦੋਂ ਕਿਸੇ ਪਰਿਵਾਰ ਦਾ ਜੀ ਚਲਾ ਜਾਂਦਾ, ਉਹਦਾ ਜੋ ਖਮਿਆਜਾ ਹੈ ਉਸੇ ਪਰਿਵਾਰ ਨੂੰ ਹੀ ਭੁਗਤਣਾ ਪੈਂਦਾ। ਹੁਣ ਅੱਜ ਅਸੀਂ ਸੜਕ ਤੇ ਗੱਡੀ ਚਲਾ ਰਹੇ ਹਾਂ, ਅਗਰ ਮੈਂ ਬਹੁਤ ਵਧੀਆ ਗੱਡੀ ਚਲਾ ਲੈਂਦਾ, ਬਹੁਤ ਪਰਫੈਕਟ ਡਰਾਈਵਰ ਹਾਂ, ਪਰ ਕੋਈ ਦੂਸਰਾ ਆ ਕੇ ਮੈਨੂੰ ਹਿੱਟ ਕਰ ਜਾਂਦਾ, ਮੇਰੇ ਸੱਟ ਲਾ ਜਾਂਦਾ ਜਾਂ ਮੈਂ ਕੋਈ ਮੇਜਰ ਇੰਜਰੀ ਜਿਹੜੀ ਮੈਨੂੰ ਹੋ ਜਾਂਦੀ ਹੈ, ਤੇ ਉਹਦਾ ਖਮਿਆਜਾ ਮੇਰਾ ਪਰਿਵਾਰ ਭਰਦਾ। ਪਰ ਇਹਦਾ ਕਾਰਨ ਕੀ ਆ? ਇਸ ਦੇ ਵਿੱਚ ਇਨਵੋਲਵਮੈਂਟ ਜਿਹੜੀ ਹੈ ਸਾਡੇ ਆਰਟੀਏ ਦਫ਼ਤਰਾਂ ਦੀ ਹੈ ਜਾਂ ਇਹ ਗੁਰਮੀਤ ਸਿੰਘ ਵਰਗੇ ਐਮਵੀਆਈ ਇੰਸਪੈਕਟਰਾਂ ਦੀ ਹੈ, ਜਿਨ੍ਹਾਂ ਨੂੰ ਸਰਕਾਰ ਨੇ ਜਾਂ ਉਹਨਾਂ ਦੇ ਧਿਆਨ 'ਚ ਨਹੀਂ ਹੈ ਜਾਂ ਇਹ ਮਾਮਲੇ ਨੂੰ ਦਬਾ ਕੇ ਜਾਂ ਇਹਨਾਂ ਨੇ ਅੱਗੇ ਦੱਸਿਆ ਨਹੀਂ ਹੈ ਕਿ ਇਹਨਾਂ ਨੂੰ ਚਾਰ ਜ਼ਿਲ੍ਹੇ ਹੋਰ ਇਸ ਕਰਕੇ ਦੇ ਦਿੱਤੇ ਜਾਂਦੇ ਨੇ ਕਿ ਤੁਸੀਂ ਪਹਿਲਾਂ ਇੱਕ ਲੁੱਟਦੇ ਸੀਗੇ, ਹੁਣ ਤੁਸੀਂ ਪੰਜ ਜ਼ਿਲ੍ਹੇ ਠੋਕ ਵਜਾ ਕੇ ਲੁੱਟੋ, ਤਾਂ ਕਿ ਉਹ ਪੈਸੇ ਲੈ ਕੇ ਗੱਡੀਆਂ ਪਾਸ ਕਰੋ ਤੇ ਲੋਕਾਂ ਨਾਲ ਜਿਹੜਾ ਜਾਨਾਂ ਲੈਂਦੀਆਂ ਫਿਰ।
ਪਰ ਜਦੋਂ ਸਰਕਾਰ ਦੇ ਧਿਆਨ 'ਚ ਕੁਝ ਆਉਂਦਾ ਹੈ, ਜਦੋਂ ਤੁਸੀਂ ਦੇਖਿਆ ਹੋਣਾ ਪਿੱਛੇ ਡੀਜੀ ਲੈਵਲ ਦੇ ਇੱਕ ਅਫਸਰ ਨੂੰ ਹਟਾਇਆ ਗਿਆ ਵਾ, ਤੇ ਉਹ ਇਹਦਾ ਮਤਲਬ ਕਿ ਸਰਕਾਰ ਦੀ ਜਿਹੜੀ ਚੀਜ਼ ਨਜ਼ਰ 'ਚ ਆ ਜਾਵੇ, ਉੱਤੇ ਕਾਰਵਾਈ ਤਾਂ ਹੁੰਦੀ ਹੈ।
ਬਿਲਕੁਲ ਜੀ, ਸਰਕਾਰ ਦੇ ਧਿਆਨ ਚ ਆ ਜੇ, ਉੱਪਰਲੇ ਜਿਹੜੇ ਬੈਠੇ ਨੇ ਕੁਰਸੀਆਂ ਤੇ, ਉਹ ਚਾਹੁੰਦੇ ਨੇ ਕਾਰਵਾਈ ਹੋਵੇ, ਉਹ ਉੱਤੇ ਉੱਤੇ ਐਕਸ਼ਨ ਲੈਣਾ ਚਾਹੁੰਦੇ ਨੇ, ਪਰ ਮਾਮਲਾ ਜਦੋਂ ਥੱਲੇ ਆ ਜਾਂਦਾ ਆ, ਉਹ ਕਿਤੇ ਨਾ ਕਿਤੇ ਮੈਨੇਜ ਹੋ ਜਾਂਦਾ, ਕਿਉਂਕਿ ਬਹੁਤ ਵੱਡੀ ਅਮਾਉਂਟ ਮੈਂ ਤੁਹਾਨੂੰ ਕਹਿ ਰਿਹਾ ਕਿ ਇਹਦੇ ਵਿੱਚ ਇਨਵੋਲਵ ਆ। ਪਰ ਜਾਗਰੂਕ ਜਿਹੜਾ ਹੈ ਉਹ ਸਾਡੇ ਲੋਕਾਂ ਨੂੰ ਹੋਣਾ ਪੈਣਾ। ਜਦੋਂ ਮੈਂ ਅੱਜ ਵੀ ਮੈਨੂੰ ਲੋਕ ਫੋਨ ਕਰਦੇ ਨੇ ਜੀ, ਉਹ ਫਲਾਣੇ ਦਫ਼ਤਰ ਦੇ ਵਿੱਚ ਤੁਹਾਡੀ ਗੱਲ ਹੈਗੀ ਤੇ ਸਾਡਾ ਜਿਹੜਾ ਟੈਸਟ ਹੈ ਉਹ ਬਿਨਾਂ ਟੈਸਟ ਤੋਂ ਕਰਵਾ ਦਿਓ, ਵੀ ਸਾਨੂੰ ਟੈਸਟ ਨਾ ਦੇਣਾ ਪਵੇ, ਸਾਡਾ ਪਾਸ ਕਰਵਾ ਦਿਓ, ਸਾਨੂੰ ਲਾਇਸੈਂਸ ਮਿਲ ਜੇ। ਇਹ ਸਾਨੂੰ ਲੋਕਾਂ ਨੂੰ ਵੀ ਅਵੇਅਰ ਨਾਲ ਹੋਣਾ ਪਏਗਾ। ਮੈਨੂੰ ਤਾਂ ਕਈ ਵਾਰੀ ਜਵਾਬ ਹੀ ਨਹੀਂ ਆਉਂਦਾ ਕਿ ਮੈਂ ਕਹਾਂ ਕਿ ਜਿਸ ਗੱਲ ਦਾ ਇਸ਼ੂ, ਜਿਸ ਗੱਲ ਦਾ ਰੌਲਾ ਇੰਨੀ ਦੇਰ ਤੋਂ ਅਸੀਂ ਪਾ ਰਹੇ ਹਾਂ ਕਿ ਆਪਾਂ ਗਲਤ ਤਰੀਕੇ ਨਾਲ ਲਾਇਸੈਂਸ ਨਹੀਂ ਬਣਨਾ, ਨਾ ਬਣਨ ਦੇਣਾ, ਸਹੀ ਲੋਕ ਜਦੋਂ ਟੈਸਟ ਦੇ ਕੇ ਸੜਕਾਂ ਉੱਤੇ ਡਰਾਈਵ ਕਰਨਗੇ, ਐਕਸੀਡੈਂਟ ਦੀ ਗਿਣਤੀ ਵੀ ਘਟੂਗੀ। ਜਦੋਂ ਸਹੀ ਅਫਸਰ ਬਹਿ ਕੇ ਗੱਡੀਆਂ ਦੀ ਇਨਸਪੈਕਸ਼ਨ ਕਰਨਗੇ, ਉਹਦੇ ਵਿੱਚ ਜਿਹੜਾ ਆ ਗੱਡੀਆਂ ਜਿਹੜੀਆਂ ਫਿੱਟ ਹੋਣਗੀਆਂ, ਉਹੀ ਰੋਡ ਤੇ ਚੱਲ ਪਾਉਣਗੀਆਂ, ਤੇ ਕਿਤੇ ਨਾ ਕਿਤੇ ਜਿਹੜਾ ਆ ਲੋਕਾਂ ਦੇ ਵਿੱਚ ਇਹ ਜਿਹੜੀ ਆ ਸੇਫਟੀ ਹੋਊਗੀ, ਉਹਨਾਂ ਦੀ ਜਾਨ ਸੁਰੱਖਿਅਤ ਰਹੂਗੀ, ਐਕਸੀਡੈਂਟ ਨਹੀਂ ਹੋਣਗੇ। ਸਰਕਾਰ ਆਪਣਾ ਯੋਗਦਾਨ ਬਣਦਾ ਉਹ ਕਿਤੇ ਨਾ ਕਿਤੇ ਤੇ ਪਾ ਰਹੀ ਹੈ, ਮੈਂ ਇਸ ਗੱਲ ਤੋਂ ਡਿਨਾਈ ਨਹੀਂ। ਇਸ ਵੱਡੇ ਲੈਵਲ ਦੀ ਜਿੱਡੀ ਵੱਡੀ ਕਾਰਵਾਈ ਪੰਜਾਬ ਸਰਕਾਰ ਵੱਲੋਂ ਵਿਜੀਲੈਂਸ ਦੇ ਵਿੱਚ ਕੀਤੀ ਗਈ, ਇਤਿਹਾਸ ਗਵਾਹ ਆ, ਅੱਜ ਤੱਕ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਗਈ। ਪਰ ਇਹਦੇ ਵਿੱਚ ਸਾਨੂੰ ਲੋਕਾਂ ਨੂੰ ਵੀ ਨਾਲ ਜਿਹੜਾ ਆ ਉਹ ਜਾਗਰੂਕ ਹੋ ਕੇ ਇਹਦੇ ਉੱਤੇ ਠੋਕ ਕੇ ਆਪਣੇ ਬੱਚਿਆਂ ਨੂੰ ਅਵੇਅਰ ਕਰਨਾ ਪਊਗਾ ਕਿ ਕਾਕਾ, ਜੇ ਗੱਡੀ ਆਉਂਦੀ ਚਲਾਉਣੀ ਫੇਰ ਟੈਸਟ ਦੇ, ਜੇ ਤੈਨੂੰ ਐਕਟਿਵਾ ਮੋਟਰਸਾਈਕਲ ਆਉਂਦਾ ਫੇਰ ਤੂੰ ਟੈਸਟ ਦੇ, ਫੇਰ ਪਾਸ ਕਰਕੇ ਫੇਰ ਤੂੰ ਸੜਕਾਂ ਤੇ ਚੱਲ।
ਜੀ ਅੱਛਾ, ਮੈਂ ਨਾ ਪਿਛਲੇ ਤਕਰੀਬਨ 20 ਸਾਲਾਂ ਤੋਂ ਇਹ ਦੇਖ ਰਿਹਾ ਕਿ ਸਰਕਾਰਾਂ ਕਈ ਬਦਲੀਆਂ, ਕਈ ਆਈਆਂ ਗਈਆਂ, ਔਰ ਇਹ ਦਾਅਵਾ ਵੀ ਕੀਤਾ ਗਿਆ ਕਿ ਜਿਹੜੇ ਏਜੰਟ ਹੈਗੇ ਆ ਉਹਨਾਂ ਨੂੰ ਆਊਟ ਕਰਤਾ ਗਿਆ ਦਫ਼ਤਰਾਂ 'ਚੋਂ, ਏਜੰਟਾਂ ਨੂੰ ਆਊਟ। ਪਹਿਲਾਂ ਇਹ ਹੋਇਆ ਕਿ ਟੋਟਲ ਏਜੰਟ ਕੋਈ ਵੜੇਗਾ ਹੀ ਨਹੀਂ ਅੰਦਰ, ਏਜੰਟ ਦਾ ਕੋਈ ਪੇਪਰ ਅੰਦਰ ਨਹੀਂ ਆਊਗਾ, ਔਰ ਕਾਫੀ ਹੱਦ ਤੱਕ ਪਹਿਲਾਂ ਸ਼ੁਰੂਆਤ ਦੇ ਵਿੱਚ ਇਹਦਾ ਦਬਾਅ ਵੀ ਬਣਿਆ ਰਿਹਾ, ਲੇਕਿਨ ਫਿਰ ਬਾਅਦ 'ਚ ਕੁਝ ਏਜੰਟ ਜਿਹੜੇ ਹੈਗੇ ਆ, ਜਿਹੜੇ ਥੋੜ੍ਹੇ ਬਹੁਤ ਪੜ੍ਹੇ ਲਿਖੇ ਸੀ, ਉਹਨਾਂ ਨੂੰ ਲੀਗਲਾਈਜ਼ ਕਰ ਦਿੱਤਾ ਗਿਆ। ਤੁਹਾਨੂੰ ਸ਼ਾਇਦ ਯਾਦ ਹੋਊਗਾ, ਠੀਕ ਹੈ ਜੀ, ਇਹ ਗੱਲ ਕੋਈ 12, 10-12 ਸਾਲਾਂ ਦੀ ਹੋਣੀ ਹੈ ਜੀ, ਤੇ ਉਹਨੂੰ ਲੀਗਲਾਈਜ਼ ਕਰਤਾ ਗਿਆ। ਕੀ ਉਹਨਾਂ ਲੀਗਲਾਈਜ਼ ਦੇ ਪਰਦੇ ਦੇ ਵਿੱਚ ਹੋਰ ਏਜੰਟ ਜਿਹੜੇ ਹੈਗੇ ਹੁਣ ਐਂਟਰ ਕਰ ਗਏ?
ਨਹੀਂ ਨਹੀਂ, ਦੇਖੋ ਜੀ, ਸਾਡੇ ਜਿਹੜਾ ਲਾਇਸੈਂਸ ਦਾ ਪ੍ਰੋਸੈਸ ਹੈ ਜਾਂ ਜਿਵੇਂ ਪਾਸਪੋਰਟ ਦਾ ਪ੍ਰੋਸੈਸ ਹੈ, ਇਹ ਸਾਡੇ ਲੋਕ ਸੋਚਦੇ ਆ ਸ਼ਾਰਟਕਟ ਮਾਰ ਦਈਏ ਕਿ ਅਸੀਂ ਕਿੱਦਾਂ ਅਪਲਾਈ ਕਰਾਂਗੇ। ਬੇਸ਼ੱਕ ਸਰਕਾਰ ਵੱਲੋਂ ਬੜਾ ਸੌਖਾ ਜਿਹੜਾ ਪ੍ਰੋਸੈਸ ਅਡਾਪਟ ਕੀਤਾ ਗਿਆ, ਤੁਸੀਂ ਆਧਾਰ ਕਾਰਡ ਦਾ ਨੰਬਰ ਪਾਓ, ਤੁਹਾਨੂੰ OTP ਆਉਂਦਾ, ਤੁਸੀਂ ਅਪਲਾਈ ਕਰ ਸਕਦੇ ਹੋ ਸਭ ਕੁਝ। ਪਰ ਇਹਨਾਂ ਕੁਝ ਅਫਸਰਾਂ ਨੇ ਨਾਲ ਮਿਲ ਕੇ ਇਹ ਕੁਝ ਕੁੰਡੀਆਂ ਰੱਖੀਆਂ ਹੋਈਆਂ ਕਿ ਤੁਸੀਂ ਅਪਲਾਈ ਤਾਂ ਕਰਤਾ, ਉਹ ਉਨੀ ਦੇਰ ਪਾਸ ਹੀ ਨਹੀਂ ਹੋਣਾ ਜਿੰਨੀ ਦੇਰ ਤੁਹਾਡੀ ਅੰਦਰ ਕਿਤੇ ਸੈਟਿੰਗ ਨਹੀਂ ਆ। ਹੁਣ ਸੈਟਿੰਗ ਕਰਨ ਵਾਸਤੇ ਹੁਣ ਉਹ ਜਿਹੜਾ ਜਿਹਨੇ ਅਪਲਾਈ ਕੀਤਾ, ਕੋਈ ਐਪਲੀਕੈਂਟ ਹੈ, ਉਹ ਸਿੱਧਾ ਅਫਸਰ ਨੂੰ ਜਾ ਕੇ ਤਾਂ ਕਹਿ ਨਹੀਂ ਸਕਦਾ। ਉਹਨੇ ਥਰੂ ਏਜੰਟ ਜਾਣਾ, ਏਜੰਟ ਨੇ ਉਹਦੀ ਕਲੈਕਸ਼ਨ ਕਰਨੀ ਤੇ ਸ਼ਾਮ ਨੂੰ ਜਾ ਕੇ ਉਸ ਅਫਸਰ ਨਾਲ ਹਿਸਾਬ ਕਰਨਾ। ਇਸ ਤਰੀਕੇ ਨਾਲ ਜਿਹੜੇ ਉਹ ਹੋਏ ਆ। ਸਾਡੇ ਰੀਸੈਂਟ ਅੰਮ੍ਰਿਤਸਰ ਦਾ ਇੱਕ ਨਵਾਂ ਕੇਸ ਆਇਆ, ਇੱਕ ਮੈਡਮ ਨੇ, ਉਹ ਚਲਾਨ ਤੇ ਬੈਠਦੇ ਨੇ, ਹੈਲਮਟ ਦੇ 6 ਚਲਾਨ ਆਉਂਦੇ ਨੇ ਉਹਨਾਂ ਕੋਲ। ਹੈਲਮਟ 'ਚ ਕੀ ਹੈ, ਅਗਰ ਤੁਹਾਡੇ ਕੋਲ ਲਾਇਸੈਂਸ ਨਹੀਂ ਹੈ ਤਾਂ ਤੁਹਾਡਾ ਜਿਹੜਾ ਲਾਇਸੈਂਸ ਥੋੜੀ, ਜੇ ਤੁਸੀਂ ਹੈਲਮਟ ਨਹੀਂ ਪਾਇਆ ਤਾਂ ਤੁਹਾਡਾ 3 ਮਹੀਨੇ ਲਈ ਸਸਪੈਂਡ ਵੀ ਕੀਤਾ ਜਾ ਸਕਦਾ ਲਾਇਸੈਂਸ। ਉਹ 6 ਚਲਾਨਾਂ ਦੇ ਵਿੱਚ ਤਿੰਨ ਚਲਾਨਾਂ ਦੀ ਰਸੀਦ ਕੱਢਦੇ ਨੇ 6-6 ਹਜ਼ਾਰ ਰੁਪਏ ਦੀ, ਮਤਲਬ ਚਲਾਨ ਕਰਦੇ ਨੇ, ਬਾਕੀਆਂ ਦੀ 1-1 ਹਜ਼ਾਰ ਰੁਪਏ ਦੀ ਕਰ ਦਿੰਦੇ ਨੇ। ਇੱਥੇ ਫਰਕ ਕਿਉਂ? ਕੀ ਮੈਡਮ ਕੋਲ ਉਹ ਅਧਿਕਾਰ ਆ ਕਿ ਉਹ ਆਪਣੀ ਮਰਜ਼ੀ ਨਾਲ ਚਲਾਨ ਦੇ ਅਮਾਉਂਟ ਘਟਾ ਸਕਦੇ ਨੇ? ਜਾਂ ਇਹ ਮਾਮਲਾ ਸਾਡੇ ਜਿਹੜਾ ਉੱਥੇ ਇੱਕ ਵੱਡੇ ਲੈਵਲ ਤੇ ਜਿਹੜਾ ਹਾਈਲਾਈਟ ਹੋਇਆ, RTA ਜਿਹੜੇ ਸਾਡੇ ਅੰਮ੍ਰਿਤਸਰ ਦੇ ਨੇ, ਉਹ ਵੀ ਇਸ ਉੱਤੇ ਜਾਂਚ ਕਰ ਰਹੇ ਨੇ ਕਿ ਇਹਦੀ ਅਸਲੀਅਤ ਕੀ ਹੈ। ਉਹ ਕਿਤੇ ਨਾ ਕਿਤੇ ਇਹ ਮੰਨਿਆ ਜਾ ਰਿਹਾ ਕਿ ਏਜੰਟਸ ਦੀ ਇਨਵੋਲਵਮੈਂਟ, ਦੇਖੋ, ਏਜੰਟਸ ਦੀ ਇਨਵੋਲਵਮੈਂਟ ਉਸੇ ਤਰ੍ਹਾਂ ਹੈ, ਈਵਨ ਕਿ ਉਸ ਤੋਂ ਜ਼ਿਆਦਾ ਵਧੀ ਹੈ, ਕਿਉਂਕਿ ਸਾਡੇ ਲੋਕ ਇਹਨੂੰ ਆਪ ਅਪਲਾਈ ਕਰਕੇ ਇਸ ਪ੍ਰੋਸੈਸ ਨੂੰ ਅਡਾਪਟ ਹੀ ਨਹੀਂ ਕਰਨਾ ਚਾਹੁੰਦੇ। ਉਹ ਸ਼ਾਰਟਕਟ ਲੈਣਾ ਚਾਹੁੰਦੇ ਨੇ ਕਿ ਯਾਰ ਉੱਥੇ ਜਾ ਕੇ ਖੱਜਲ ਹੋਵਾਂਗੇ। ਦੂਸਰਾ, ਇਹਨਾਂ ਨੇ ਆਪ ਵੀ, ਸਾਡੇ ਦਫ਼ਤਰ ਵਾਲਿਆਂ ਨੇ, RTA ਵਾਲਿਆਂ ਨੇ ਇਸ ਪ੍ਰੋਸੈਸ ਨੂੰ ਔਖਾ ਕੀਤਾ ਹੋਇਆ। ਅਸੀਂ ਪਾਸਪੋਰਟ ਅਪਲਾਈ ਕਰਦੇ ਹਾਂ, ਉਹ ਟਾਟਾ ਕੰਪਨੀ ਨੂੰ ਦਿੱਤਾ ਹੋਇਆ, ਉੱਥੇ ਜਾਈਦਾ ਹੈ, ਉਹ ਬੜੇ ਵਧੀਆ ਤਰੀਕੇ ਨਾਲ ਤੁਹਾਨੂੰ welcome ਕਰਦੇ ਨੇ। ਉਸ ਤਰੀਕੇ ਨਾਲ ਟਰਨ ਬਾਈ ਟਰਨ ਤੁਸੀਂ ਵਿੰਡੋ ਤੇ ਜਾਂਦੇ ਹੋ ਤੇ then ਤੁਸੀਂ ਆਊਟ ਹੋ ਜਾਂਦੇ ਹੋ। ਪਰ ਜਦੋਂ ਤੁਸੀਂ ਲਾਇਸੈਂਸ ਅਪਲਾਈ ਕਰਦੇ ਹੋ, ਉਹ ਤੁਹਾਨੂੰ ਖੱਜਲ ਹੀ ਇੰਨਾ ਕਰਦੇ ਨੇ, ਪਹਿਲਾਂ ਧੁੱਪੇ ਖਿਲਾਰ ਦਿੰਦੇ ਨੇ, ਨਾ ਉੱਥੇ ਕੋਈ ਪਾਣੀ ਦੀ ਵਿਵਸਥਾ, ਨਾ ਕੋਈ ਹੋਰ। ਤੇ ਜਦੋਂ ਤੁਹਾਡੀ ਟਰਨ ਆਉਂਦੀ, ਉਹ ਕਹਿੰਦੇ ਜੀ ਬੈਠੇ ਰਹੋ, ਟਰਨ ਬਾਈ ਟਰਨ ਨਿਕਲੀ ਜਾਣਗੇ, ਤੁਹਾਡੀ ਵਾਰੀ ਆ ਜਾਊਗੀ। ਜਿੱਦਣ ਤੁਹਾਡੀ ਤਰੀਕ ਮਿਥੀ ਗਈ ਹੈ ਵੀ ਤੁਸੀਂ ਟੈਸਟ ਦੇਣਾ ਨਾ, ਉਸ ਦਿਨ ਦੀ ਗੱਲ ਕਰ ਰਹੇ ਹਾਂ। ਉਸ ਰਸ਼ ਤੋਂ ਬਚਣ ਲਈ, ਕਿਉਂਕਿ ਪ੍ਰਕਿਰਿਆ ਔਖੀ ਹੈ, ਗਰਮੀ ਹੈ, ਕਈ ਵਾਰੀ ਸਰਦੀ ਹੁੰਦੀ ਹੈ, ਨਾ ਕੋਈ ਉੱਥੇ ਠੀਕ ਤਰ੍ਹਾਂ ਅਰੇਂਜਮੈਂਟ ਆਪ ਹੀ ਨਹੀਂ ਕੀਤਾ ਜਾਂਦਾ। ਸੋ ਇਸ ਤੋਂ ਬਚਣ ਲਈ ਮਜਬੂਰਨ ਐਪਲੀਕੈਂਟਸ ਨੂੰ ਏਜੰਟਸ ਦਾ ਸਹਾਰਾ ਲੈਣਾ ਪੈਂਦਾ ਤੇ ਏਜੰਟਸ ਜਿਹੜੇ ਨੇ ਉਹ ਅੰਦਰ ਅਫਸਰਾਂ ਨਾਲ ਕਿਤੇ ਸੈਟਿੰਗ ਕਰਕੇ ਆਏ ਹੁੰਦੇ ਨੇ ਕਿ ਮੇਰਾ ਬੰਦਾ ਆਇਆ, ਇਹਨੂੰ ਪਹਿਲਾਂ ਕੱਢ ਦਿਓ, ਜਾਂ ਇਹ ਗੱਡੀ ਲੈ ਕੇ ਨਹੀਂ ਆਇਆ, ਜਾਂ ਇਹਦਾ ਬਿਨਾਂ ਟੈਸਟ ਦਿੱਤੇ ਇਹਨੂੰ ਜਿਹੜਾ ਇਹਦਾ ਜਿਹੜਾ ਟੈਸਟ ਆ ਉਹ ਪਾਸ ਕਰ ਦਿੱਤਾ ਜਾਂਦਾ। ਕਹਿਣ ਦੀ ਗੱਲ ਇਹ ਆ ਕਿ ਏਜੰਟਸ ਦੀ ਇਨਵੋਲਵਮੈਂਟ ਅੱਜ ਵੀ ਉਸੇ ਤਰ੍ਹਾਂ ਤੇ ਉਸ ਤੋਂ ਜ਼ਿਆਦਾ ਵਧੀ ਹੈ।
ਇਹਦਾ ਸੌਖਾ ਹੱਲ ਤੁਸੀਂ ਕੀ ਸਮਝਦੇ ਹੋ? ਬਸ ਆਪਾਂ ਲਾਸਟ ਕੁਐਸਚਨ।
ਮੈਂ ਇਹਦਾ ਹੱਲ ਇਹ ਸਮਝਦਾ ਕਿ ਜਿਹੜੇ RTA ਦਫ਼ਤਰ ਨੇ, ਉਹਨਾਂ ਵਿੱਚ ਸਿਸਟਮ ਇਸ ਤਰ੍ਹਾਂ ਦਾ ਬਣਾਇਆ ਜਾਵੇ, ਜਿਵੇਂ ਪਾਸਪੋਰਟ ਦਾ ਅਸੀਂ ਟਾਟਾ ਕੰਪਨੀ ਨੂੰ ਦਿੱਤਾ ਆ, ਕੋਈ ਚਾਹੇ ਪ੍ਰਾਈਵੇਟ ਕੰਪਨੀ ਕਿਸੇ ਤਰੀਕੇ ਨਾਲ ਹੋਵੇ, ਕੋਈ ਚੰਗਾ ਐਟਮੋਸਫੇਅਰ ਦਿੱਤਾ ਜਾਵੇ, ਕੋਈ ਜਿਹੜਾ ਤੁਹਾਨੂੰ ਟੈਸਟ ਦੇਣ ਆਇਆ ਆ ਉਹਨੂੰ ਛੱਤ ਦਿੱਤੀ ਜਾਵੇ, ਸਿਸਟਮ ਵਾਈਜ਼ ਸਿਸਟਮ ਉਹਨੂੰ ਨੈਕਸਟ ਵਿੰਡੋ ਤੇ ਜਿਹੜਾ ਉਹ ਕੀਤਾ ਅੱਗੇ ਰੈਫਰ ਕੀਤਾ ਜਾਵੇ ਕਿ ਤੁਹਾਡਾ ਇੱਥੇ ਫੋਟੋ ਹੋ ਗਈ, ਹੁਣ ਤੁਸੀਂ ਟੈਸਟ ਲਈ ਜਾ ਰਹੇ ਹੋ, ਹੁਣ ਤੁਸੀਂ ਇਹ ਕਰ ਰਹੇ ਹੋ, ਉਹਨੂੰ ਗਾਈਡ ਕੀਤਾ ਜਾਵੇ ਤੇ ਇਹ ਯਕੀਨਨ ਬਣਾਇਆ ਜਾਵੇ ਕਿ ਕਿਸੇ ਵੀ VIP ਨੂੰ ਕਿਸੇ ਵੀ ਤਰੀਕੇ ਦਾ VIP treatment ਨਹੀਂ ਦਿੱਤਾ ਜਾਊਗਾ ਤੇ ਇਹਨੂੰ ਸੁਖਾਲਾ ਸਿਸਟਮ ਬਣਾਇਆ ਜਾਵੇ। ਏਜੰਟਸ ਨੂੰ ਵਿੱਚੋਂ ਮਤਲਬ ਜੇ ਉਹ ਕਿਤੇ ਇਨਵੋਲਵਮੈਂਟ ਰੱਖਣਾ ਚਾਹੁੰਦੇ ਨੇ ਆਪਣੇ ਜੈਨੂਅਨ ਜੇ ਪੈਸੇ, ਦੇਖੋ, ਜਿਹੜੀ ਲਾਇਸੈਂਸ ਦੀ ਫੀਸ ਹੈ ਉਹ 1905 ਰੁਪਏ ਹੈ, ਪਰ 10-10 ਹਜ਼ਾਰ ਰੁਪਇਆ ਵੀ ਲਿੱਤਾ ਜਾਂਦਾ। ਹੁਣ ਏਜੰਟ ਦਾ ਜੀ ਨਹੀਂ ਕਰਦਾ ਕਿ ਉਹ ਇੰਨੇ ਇੰਨੇ ਪੈਸੇ ਇਹਨਾਂ ਤੋਂ ਲਵੇ, ਪਰ ਕਿਉਂਕਿ ਅੰਦਰ ਵਾਲੇ ਕਹਿੰਦੇ ਵੀ ਇੰਨੇ ਪੈਸੇ ਚਾਹੀਦੇ ਆ, ਕਿਉਂਕਿ ਏਜੰਟਸ ਦਾ ਅਪਲਾਈ ਕਰਨ ਦਾ ਜਿਹੜਾ ਖਰਚਾ ਆ ਉਹ ਮੇਰੇ ਹਿਸਾਬ ਨਾਲ 500, 700 ਮੈਕਸਿਮਮ, ਮੈਂ ਉਹਨਾਂ ਨੂੰ ਕਹਿੰਦਾ ਕਿ ਚਲੋ 500 ਤੱਕ ਤੁਸੀਂ ਲੈ ਸਕਦੇ ਹੋ, ਪਰ ਕਿਉਂਕਿ ਅੰਦਰ ਬੈਠਾ ਅਫਸਰ ਉਹਨੂੰ ਕਹਿੰਦਾ ਵਾ ਜੇ ਮੇਰੇ ਨਾਲ ਕੰਮ ਕਰਨਾ ਤੇ ਇੰਨੇ ਪੈਸੇ ਤੈਨੂੰ ਮੈਨੂੰ ਦੇਣੇ ਪੈਣੇ ਆ, ਤੇ ਉਹ ਮਜਬੂਰਨ ਉਹਦੀ ਫੀਸ ਵੀ ਵੱਧ ਪੇ ਕਰਨੀ ਪੈਂਦੀ ਹੈ। ਤੇ ਜਾਣਬੁੱਝ ਕੇ ਜਿਹੜਾ ਉਹਦਾ ਸਿਸਟਮ ਗੜਬੜ ਕੀਤਾ ਗਿਆ ਦਫ਼ਤਰ ਦਾ, ਉਹਨੂੰ ਸੁਖਾਲਾ ਕੀਤਾ ਜਾਵੇ, ਵੈਬਸਾਈਟ ਉੱਤੇ ਈਜ਼ੀਲੀ ਅਪਲਾਈ ਕੀਤਾ ਜਾਵੇ, ਈਜ਼ੀਲੀ ਜਾ ਕੇ ਟੈਸਟ ਦਿੱਤਾ ਜਾ ਸਕੇ। ਜਦੋਂ ਅਸੀਂ ਇਹਨੂੰ ਈਜ਼ੀ ਕਰਾਂਗੇ ਤੇ ਲੋਕ ਆਪਣੇ ਆਪ ਇਹਨੂੰ ਅਪਲਾਈ ਕਰਕੇ, ਸਹੀ ਤਰੀਕਾ ਅਡਾਪਟ ਕਰਕੇ ਆਪਣੀਆਂ ਗੱਡੀਆਂ ਵੀ ਪਾਸ ਕਰਾਉਣਗੇ, ਆਪਣੇ ਲਾਇਸੈਂਸ ਵੀ ਜਿਹੜੇ ਉਹ ਅਪਲਾਈ ਕਰਕੇ ਆਪਣੇ ਲਾਇਸੈਂਸ ਵੀ ਲੈਣਗੇ। ਇਹ ਤਰੀਕਾ ਜਿਹੜਾ ਉਹ ਸਹੀ ਤਰੀਕੇ ਨਾਲ ਜਦੋਂ ਅਸੀਂ ਇਹਨੂੰ ਚਲਾਵਾਂਗੇ, ਜਿਵੇਂ ਪਾਸਪੋਰਟ ਦਫ਼ਤਰ ਤੇ ਪੈਨ ਕਾਰਡ ਜਾਂ ਹੋਰ ਚੀਜ਼ਾਂ ਬਣਦੀਆਂ ਨੇ, ਉਸ ਤੋਂ ਬਾਅਦ ਜਿਹੜਾ ਨਤੀਜਾ ਜਿਹੜਾ ਆਊਗਾ, ਤੁਸੀਂ ਦੇਖੋਗੇ ਕਿ ਲਾਇਸੈਂਸ ਸਹੀ ਤਰੀਕੇ ਬਣਨਗੇ, ਲੋਕ ਸਹੀ ਟੈਸਟ ਦੇਣਗੇ ਤੇ ਐਕਸੀਡੈਂਟਾਂ ਦੀ ਗਿਣਤੀ ਜਿਹੜੀ ਆ ਉਹ ਬਿਲਕੁਲ ਘਟੂਗੀ ਤੇ ਲੋਕ ਸੁਰੱਖਿਅਤ ਜਿਹੜਾ ਆ ਉਹ ਸੜਕਾਂ ਤੇ ਜਿਹੜਾ ਸਫ਼ਰ ਕਰ ਸਕਣਗੇ।
ਸ਼ੁਕਰੀਆ, ਤੁਸੀਂ ਸਟੂਡੀਓ ਨੂੰ ਆ ਕੇ ਸਾਡਾ ਟਾਈਮ ਦਿੱਤਾ, ਯਾਨੀ ਸਾਡੇ ਸਟੂਡੀਓ 'ਚ ਆ ਕੇ ਸਾਨੂੰ ਟਾਈਮ ਦਿੱਤਾ ਔਰ ਇਹ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਹੈ ਜਿਹੜੀ ਤੁਸੀਂ ਦਿੱਤੀ ਹੈ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਇਸ ਪ੍ਰਕਿਰਿਆ 'ਚ ਜਾਂਦੇ ਤੇ ਹੈਗੇ ਲੇਕਿਨ ਖੱਜਲ ਖੁਆਰ ਨਹੀਂ ਹੋਣਾ ਚਾਹੁੰਦੇ। ਤੁਹਾਡੇ ਕਹਿਣ ਦੇ ਮੁਤਾਬਕ ਖੱਜਲ ਖੁਆਰ ਨਹੀਂ ਹੋਣਾ ਚਾਹੁੰਦੇ ਔਰ ਵਾਕਈ ਇਹ ਪ੍ਰਕਿਰਿਆ ਨੂੰ ਸੌਖਾ ਬਣਾਇਆ ਜਾਣਾ ਚਾਹੀਦਾ, ਸੁਖਾਲਾ ਬਣਾਇਆ ਜਾਣਾ ਚਾਹੀਦਾ, ਤਾਂ ਕਿ ਜਿਹੜੀ ਕਰਪਸ਼ਨ ਹੈਗੀ ਹੈ ਉਹ ਆਟੋਮੈਟਿਕਲੀ ਖਤਮ ਹੋ ਜਾਵੇ, ਉਸ ਨੂੰ ਖਤਮ ਕਰਨ ਦੀ ਲੋੜ ਨਾ ਪਵੇ। ਅੱਜ ਸਾਡੇ ਨਾਲ Amritpal Singh Bablu ਅੰਮ੍ਰਿਤਸਰ ਤੋਂ ਸਪੈਸ਼ਲ ਆ ਕੇ ਸਾਡੇ ਨਾਲ ਜੁੜੇ ਹੋਏ ਸੀ ਔਰ ਇੱਕ ਇਹ ਵੱਡੀ ਸਮੱਸਿਆ ਬਾਰੇ ਇੱਥੇ ਗੱਲਬਾਤ ਕੀਤੀ। ਅਗਲੇ ਕਿਸੇ ਅਜਿਹੀ ਸ਼ਖਸੀਅਤ ਨਾਲ ਫੇਰ ਮੁਲਾਕਾਤ ਕਰਾਵਾਂਗੇ। ਤੁਸੀਂ ਦੇਖਦੇ ਰਹੋ Dainik Savera TV। ਨਮਸਕਾਰ।